Good evening friends, ਮੈਂ Dr Karamjit Singh, homeopathy physician, super homeopathy clinic ਤੋਂ। ਅੱਜ ਦਾ ਲੈਕਚਰ ਬਹੁਤ ਜ਼ਿਆਦਾ ਮੋਸਟ ਇੰਪੋਰਟੈਂਟ ਲੈਕਚਰ ਆ। ਇਹ ਲੈਕਚਰ ਉਹਨਾਂ ਵਾਸਤੇ ਆ ਜਿਹੜੇ ਬਿਨਾਂ ਕਿਸੇ ਦੀ ਡਾਕਟਰ ਦੀ ਸਲਾਹ ਦੀ ਮਰਜ਼ੀ ਨਾਲ ਮੂੰਹ ਚੱਕ ਕੇ ਕੋਈ ਵੀ ਦਵਾਈ, ਪ੍ਰੋਡਕਟ ਖਾ ਲੈਂਦੇ ਆ, ਕੋਈ ਵੀ ਕੰਪਨੀ ਦਾ ਪ੍ਰੋਡਕਟ ਮੰਗਾ ਕੇ ਖਾ ਲੈਂਦੇ ਆ, ਬਾਅਦ 'ਚ ਕੀ ਐਗਰਾਵੇਸ਼ਨ ਹੁੰਦੇ ਆ, ਇਹ ਧਿਆਨ ਦੇਣ ਵਾਲਾ ਮੁੱਦਾ ਵਾ। ਅੱਜ ਕੱਲ੍ਹ ਹਰ ਕੋਈ ਆਪੋ ਆਪਣੇ ਪ੍ਰੋਡਕਟ ਬਣਾ ਕੇ ਵੇਚ ਰਿਹਾ ਵਾ, ਜਿਵੇਂ ਲਿਵਰ ਟੌਨਿਕ ਲਓ ਜੀ, ਹਾਰਟ ਟੌਨਿਕ ਲਓ ਜੀ, ਸੈਕਸ ਟੌਨਿਕ ਲਓ ਜੀ, ਫਲਾਣਾ ਢੌਂਕਾ, ਦੇਸੀ ਨੁਕਤਾ ਚੱਕੋ ਜੀ, ਵਿਦੇਸ਼ੀ ਨੁਕਤਾ ਚੱਕੋ। ਲੋਕ ਸਿਰਫ ਮਸ਼ਹੂਰੀਆਂ ਕਰ ਰਹੇ ਆ, ਲੋਕਾਂ ਨੂੰ ਲੁੱਟਣ ਦੇ ਨਵੇਂ ਨਵੇਂ ਤਰੀਕੇ ਬਦਲੇ ਜਾ ਰਹੇ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਾ। 45 ਸਾਲ ਦੇ ਵਿਅਕਤੀ ਦੀ ਇੱਕ ਹਿਸਟਰੀ ਆ, ਉਸਨੇ ਐਵੇਂ ਹੀ ਘਰੇ ਬੈਠੇ ਨੇ ਕਿਸੇ ਕੰਪਨੀ ਦਾ ਪ੍ਰੋਡਕਟ ਮੰਗਾ ਲਿਆ, ਜਿਹੜੇ ਲੋਕ ਪ੍ਰੋਡਕਟ ਵੇਚਦੇ ਹੁੰਦੇ ਆ, ਪ੍ਰੋਡਕਟ ਫੜ ਕੇ ਹਾਰਟ ਦਾ ਖਾਣ ਲੱਗ ਗਿਆ। ਹਾਰਟ ਤਾਂ ਬਿਲਕੁਲ ਸਹੀ ਸੀਗਾ, ਬਸ ਬਸ ਉਹੀ ਪਿੱਛੇ ਲੱਗ ਕੇ ਵੀ ਹਾਰਟ ਮਜ਼ਬੂਤ ਬਣ ਜੂਗਾ। ਹਾਰਟ ਮਜ਼ਬੂਤ ਨਹੀਂ ਬਣਿਆ, ਸਾਇਲੈਂਟ ਅਟੈਕ ਆ ਗਿਆ ਉਹਨੂੰ, ਕਿਉਂਕਿ ਉਹ ਪ੍ਰੋਡਕਟ ਉਹਨੇ ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ ਬਿਨਾਂ ਖਾਧਾ ਸੀਗਾ, ਅਟੈਕ ਆ ਗਿਆ। 50% ਕੇਸ ਇਹੋ ਜਿਹੇ ਆ ਜਿਹੜੇ ਲਿਵਰ ਦੇ, ਜਿਹੜੇ ਹਾਰਟ ਦੇ ਸਪੈਸ਼ਲਿਸਟ ਡਾਕਟਰ ਆ, ਉਹਨੇ ਮੇਰੇ ਕੁਝ ਕੁ ਮਿੱਤਰ ਆ ਮੇਰੇ, ਜਦੋਂ ਉਹਨਾਂ ਨੇ ਕਿਤੇ ਕੇਸ ਕਾਉਂਸਲਿੰਗ ਹੁੰਦੀ ਆ, ਗੱਲਬਾਤ ਹੁੰਦੀ ਆ, ਕਹਿੰਦੇ 50% ਕੇਸ ਇਹੋ ਜਿਹੇ ਆ ਰਹੇ ਆ ਜਿਹੜੇ ਕਿਸੇ ਬਿਨਾਂ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਲਸਟ੍ਰੋਲ ਦੀਆਂ, ਬਲੱਡ ਪ੍ਰੈਸ਼ਰ ਦੀਆਂ, ਹਾਰਟ ਮਜ਼ਬੂਤ ਕਰਨ ਵਾਸਤੇ ਦਵਾਈਆਂ ਖਾਈ ਜਾਂਦੇ ਆ, ਪ੍ਰੋਡਕਟ ਖਾਈ ਜਾਂਦੇ ਆ, ਦੇਸੀ ਨੁਕਤੇ ਖਾਈ ਜਾਂਦੇ ਆ। ਉਹਨਾਂ ਦੇ ਬੈਡ ਇਫੈਕਟ ਇੰਨੇ ਜ਼ਿਆਦਾ ਹੁੰਦੇ ਆ। 50% ਸਿਰਫ ਕੇਸ ਇਹੋ ਜਿਹੇ ਹੁੰਦੇ ਆ, ਜਦੋਂ ਉਹਨਾਂ ਦੀ ਹਿਸਟਰੀ ਚੈੱਕ ਕਰਦੇ ਆ, ਸਟੱਡੀ ਕਰਦੇ ਆ, ਉਹਨਾਂ ਦਾ ਕੇਸ ਐਨਾਲਾਈਸਿਸ ਕੀਤਾ ਜਾਂਦਾ ਵਾ, ਫਿਰ ਪਤਾ ਲੱਗਦਾ ਉਹਨੇ ਇਹ ਪ੍ਰੋਡਕਟ ਖਾਧਾ ਸੀ, ਉਹਨੇ ਇਹ ਦੇਸੀ ਨੁਕਤਾ ਵਰਤਿਆ ਸੀ, ਉਹਨੇ ਇਹ ਵਰਤਿਆ ਸੀਗਾ। ਕਿੱਡਾ ਵੱਡਾ ਰਿਸਕ ਫੈਕਟਰ ਆ, ਤੁਹਾਡੀ ਤੁਹਾਡੀ ਡੈਥ ਵੀ ਹੋ ਸਕਦੀ ਹੈ ਇਸ ਨਾਲ, ਅਗਰ ਤੁਸੀਂ ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਪ੍ਰੋਡਕਟ ਖਾਂਦੇ ਹੋ, ਲਿਵਰ ਟੌਨਿਕ ਖਾਂਦੇ ਹੋ, ਸੈਕਸ ਟੌਨਿਕ ਖਾਂਦੇ ਹੋ। ਕੋਲਸਟ੍ਰੋਲ ਵਧਣ ਦੇ ਵੀ ਬਹੁਤ ਕਾਰਨ ਆ, ਬਲੱਡ ਪ੍ਰੈਸ਼ਰ ਵਧਣ ਦੇ ਵੀ ਬਹੁਤ ਕਾਰਨ ਆ, ਜੈਨੇਟਿਕ ਵੀ ਹੋ ਸਕਦਾ ਵਾ। ਜਿੰਨੇ ਤੱਕ ਕਾਰਨ ਠੀਕ ਨਾ ਹੋਣਗੇ, ਓਨਾ ਤੱਕ ਜੋ ਮਰਜ਼ੀ ਖਾਈ ਚੱਲੋ, ਤੁਸੀਂ ਦਵਾਈ ਨਹੀਂ ਖਾ ਰਹੇ, ਤੁਸੀਂ ਜ਼ਹਿਰ ਖਾ ਰਹੇ ਹੋ। ਸਾਇਲੈਂਟ ਅਟੈਕ ਬਹੁਤ ਜ਼ਿਆਦਾ ਹੋ ਰਹੇ ਆ, ਸੋ ਪਲੀਜ਼ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਇਹ ਬਹੁਤ ਵੱਡਾ ਰਿਸਕ ਫੈਕਟਰ ਆ। ਇਹੋ ਜਿਹੇ 50% ਕੇਸ ਸਿਰਫ ਇਹੋ ਜਿਹੇ ਜਾਂਦੇ ਆ। ਕੋਲਸਟ੍ਰੋਲ ਦੀ ਦਵਾਈ ਖਾ ਲਈ, ਬਲੱਡ ਪ੍ਰੈਸ਼ਰ ਵੱਧਦਾ ਜੀ, ਹਾਰਟ ਮਜ਼ਬੂਤ ਹੋਊਗਾ ਤੁਹਾਡਾ, ਹਾਰਟ ਤੁਹਾਡਾ 100 ਸਾਲ ਤੱਕ ਨਹੀਂ ਮਰਦਾ ਤੁਹਾਡਾ। 100 ਸਾਲ ਤੱਕ ਚੱਲੇ ਨਾ ਚੱਲੇ, 10 ਮਿੰਟ 'ਚ ਲੋਕਾਂ ਨੂੰ ਅਟੈਕ ਆ ਰਹੇ ਆ। ਲੋਕਾਂ ਦੇ ਸਟੰਟ ਲੋਕਾਂ ਦੇ ਐਂ ਪੈ ਰਹੇ ਆ ਬਹੁਤ ਜ਼ਿਆਦਾ। ਸੋ ਪਲੀਜ਼ ਅਵੋਇਡ ਕਰੋ ਇਹਨਾਂ ਚੀਜ਼ਾਂ ਨੂੰ, ਅਵੋਇਡ ਕਰੋ, ਜਿੰਨਾ ਬਚਿਆ ਜਾਂਦਾ ਬਚੋ। ਕਿਸੇ ਡਾਕਟਰ ਦੀ ਸਲਾਹ ਬਿਨਾਂ ਕੋਈ ਵੀ ਦਵਾਈ ਨਾ ਖਾਓ। ਪਹਿਲਾਂ ਹਾਰਟ ਦੇ ਕਿਸੇ ਸਪੈਸ਼ਲਿਸਟ ਨੂੰ ਮਿਲੋ, ਉਸ ਡਾਕਟਰ ਨਾਲ ਕੇਸ ਕਾਉਂਸਲਿੰਗ ਕਰੋ, ਰਿਪੋਰਟਸ ਕਰਾਓ ਆਪਦੀ, ਫਿਰ ਜਾ ਕੇ ਦਵਾਈ ਵਰਤੋ। ਅਗਰ ਐਂ ਦਵਾਈ ਵਰਤੋਗੇ ਤਾਂ ਜਾਨ ਗਵਾ ਕੇ ਬਹਿ ਜਾਓਗੇ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਇਹੋ ਜਿਹੇ ਟੋਟਕਿਆਂ ਤੋਂ, ਹੋਮੋਪੈਥਿਕ ਦਵਾਈਆਂ ਤੋਂ, ਦੇਸੀ ਵਿਦੇਸ਼ੀ ਦਵਾਈਆਂ ਤੋਂ ਪਰਹੇਜ਼ ਕਰੋ। ਜਿੰਨੇ ਤੱਕ ਬਿਮਾਰੀ ਦਾ ਪ੍ਰੋਪਰ ਕਾਰਨ ਨਹੀਂ ਪਤਾ ਲੱਗਦਾ, ਓਨੇ ਤੱਕ ਕਿਸੇ ਵੀ ਰੋਗ ਦਾ ਇਲਾਜ ਕਰਾਉਣਾ ਵਿਅਰਥ ਆ। ਸੋ ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।